ਪੰਜਾਬ ਸਰਕਾਰ ਨੇ ਹੁਕਮ ਜਾਰੀ ਕਰਤਾ ਕਿ ਕਿਸਾਨਾਂ ਦੀ 824 ਏਕੜ ਹੋਰ ਜ਼ਮੀਨ ਐਕਵਾਇਰ ਕੀਤੀ ਜਾਊਗੀ। ਕਿਸਾਨਾਂ ਦੀ ਜ਼ਮੀਨ ਦੀ ਸਰਕਾਰ ਨੂੰ ਹੋਰ ਲੋੜ ਹੈ। ਇਸ ਜ਼ਮੀਨ ਦੇ ਵਿੱਚ ਵੱਡੇ ਵੱਡੇ ਅਰਬਨ ਅਸਟੇਟ ਵਸਾਏ ਜਾਣਗੇ ਤੇ ਇਹ ਜ਼ਮੀਨ 824 ਏਕੜ ਬਣਦੀ ਆ, ਜਿੱਥੇ ਅਰਬਨ ਅਸਟੇਟ ਵਸਾਉਣ ਦੀ ਗੱਲ ਚੱਲ ਰਹੀ ਆ। ਪਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਵੀ ਜਿਹੜੀ ਆਹ ਜ਼ਮੀਨ ਹੈ ਅਰਬਨ ਅਸਟੇਟ ਵਸਾਉਣ ਦੇ ਲਈ ਅਸੀਂ ਦੇਣੀ ਨਹੀਂ, ਕਿਉਂਕਿ ਆਹ ਸਾਡੀ ਜੱਦੀ ਪੁਸ਼ਤੀ ਜ਼ਮੀਨ ਆ। ਬੀਤੇ ਕੱਲ ਮਾਮਲਾ ਇੱਕ ਵਾਰ ਫਿਰ ਭਖ ਗਿਆ। ਕਿਸਾਨ ਕਹਿੰਦੇ ਕਿ ਜ਼ਮੀਨਾਂ ਦੇਣੀਆਂ ਨਹੀਂ, ਸਰਕਾਰ ਕਹਿੰਦੀ ਕਿ ਸਾਨੂੰ ਲੈਂਡ ਪੂਲਿੰਗ ਨੀਤੀ ਤਹਿਤ ਜ਼ਮੀਨ ਦਿਓ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਕਿੱਥੇ ਦੀ ਜ਼ਮੀਨ ਆ, ਕਿਹੜੇ ਕਿਸਾਨ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ, 824 ਏਕੜ ਜ਼ਮੀਨ ਦਾ ਪੂਰਾ ਇਹ ਕੀ ਮਾਮਲਾ, ਤੁਹਾਡੇ ਨਾਲ ਇਹਦੇ ਤੇ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਉਹ ਸਬਸਕ੍ਰਾਈਬ ਕਰ ਲੈਣ, ਕਿਉਂਕਿ ਅਸੀਂ ਲਗਾਤਾਰ ਪੰਜਾਬ ਦੀ ਜ਼ਮੀਨਾਂ ਦੇ ਮਾਮਲੇ ਦੇ ਵਿੱਚ ਜਿਹੜੀ ਅਪਡੇਟ ਆ, ਆਹ ਅਪਡੇਟ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਸਬਸਕ੍ਰਾਈਬ ਕਰਕੇ ਸਾਡੇ ਉਹ ਪਰਿਵਾਰ ਦਾ ਹਿੱਸਾ ਬਣ ਸਕਦੇ ਨੇ। ਬਠਿੰਡਾ ਜ਼ਿਲ੍ਹਾ ਦੇ ਵਿੱਚ ਵੀ ਅਰਬਨ ਅਸਟੇਟ ਵਸਾਏ ਜਾਣਗੇ। ਜਿਵੇਂ ਤੁਹਾਡੇ ਯਾਦ ਹੋਊਗਾ ਕਿ ਲੁਧਿਆਣਾ ਦੇ ਵਿੱਚ 24,311 ਏਕੜ ਜ਼ਮੀਨ ਸਰਕਾਰ ਐਕਵਾਇਰ ਕਰਨ ਜਾ ਰਹੀ ਆ, ਜਿੱਥੇ ਵੱਡੇ ਵੱਡੇ ਅਰਬਨ ਅਸਟੇਟ ਵਸਾਏ ਜਾਣਗੇ। ਇਸੇ ਆਧਾਰ ਦੇ ਉੱਪਰ ਬਠਿੰਡਾ ਦੀ 824 ਏਕੜ ਜ਼ਮੀਨ ਐਕਵਾਇਰ ਕਰਨ ਦੀ ਗੱਲ ਚੱਲ ਰਹੀ ਆ ਤੇ ਸਰਕਾਰ ਕਹਿ ਰਹੀ ਹੈ ਕਿ ਇੱਥੇ ਅਸੀਂ ਅਰਬਨ ਅਸਟੇਟ ਵਸਾਉਣੇ ਨੇ। 824 ਏਕੜ ਜ਼ਮੀਨ ਕਈ ਪਿੰਡਾਂ ਦੀ ਜ਼ਮੀਨ, ਕਈ ਘਰਾਂ ਦੀ ਜ਼ਮੀਨ, ਕਈ ਕਿਸਾਨਾਂ ਦੀ ਜ਼ਮੀਨ, ਜਿੱਥੇ ਲੋਕ ਖੇਤੀ ਕਰਦੇ ਨੇ, ਆਪਣੇ ਪਰਿਵਾਰ ਪਾਲਦੇ ਨੇ, ਜੱਦੀ ਪੁਸ਼ਤੀ ਆਹ ਜ਼ਮੀਨਾਂ ਨੇ ਜਿਹੜੀਆਂ ਕਿਸਾਨ ਹੰਢਾਉਂਦੇ, ਵਰਤਦੇ ਤੇ ਜੋਤਦੇ ਇਹਨਾਂ ਜ਼ਮੀਨਾਂ ਨੂੰ ਆ ਰਹੇ ਨੇ। ਬੀਤੇ ਕੱਲ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੋਧਪੁਰ ਰੋਮਾਣਾ। ਜੋਧਪੁਰ ਰੋਮਾਣਾ ਦੇ ਵਿੱਚ ਕਿਸਾਨ ਇਕੱਠੇ ਹੁੰਦੇ ਨੇ, ਪੰਚਾਇਤ ਘਰ ਦੇ ਵਿੱਚ ਪੰਚਾਇਤ ਬੈਠਦੀ ਆ ਤੇ ਮਤੇ ਪਾਏ ਜਾਂਦੇ ਨੇ। ਉਹ ਮਤੇ ਡਿਪਟੀ ਕਮਿਸ਼ਨਰ ਬਠਿੰਡਾ ਤੱਕ ਲੈ ਕੇ ਜਾਂਦੇ ਨੇ ਕਿਸਾਨ ਕਿ ਕੁਛ ਵੀ ਹੋ ਜੇ, ਅਸੀਂ ਆਪਣੀਆਂ ਇਹ ਜ਼ਮੀਨਾਂ ਅਰਬਨ ਅਸਟੇਟ ਵਸਾਉਣ ਦੇ ਲਈ ਬਿਲਕੁਲ ਨਹੀਂ ਦੇਣੀਆਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪੰਜਾਬੀ ਟ੍ਰਿਬਿਊਨ ਨੇ ਵੀ ਇਸ ਖਬਰ ਨੂੰ ਕਵਰ ਕੀਤਾ। ਕੱਲ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਆਹ ਖਬਰ ਹਿੱਸਾ ਬਣੀ ਰਹੀ ਕਿ ਜੋਧਪੁਰ ਰੋਮਾਣਾ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਜ਼ਮੀਨਾਂ ਦੇਣ ਦੇ ਲਈ ਬਿਲਕੁਲ ਰਾਜੀ ਵੀ ਨਹੀਂ। ਤੇ ਇੱਕ ਗੱਲ ਹੋਰ ਕਿ ਜ਼ਮੀਨਾਂ ਅਕਵਾਇਰ ਕਰਨ ਦਾ ਨੋਟਿਸ ਵੀ ਜਾਰੀ ਹੋ ਗਿਆ। ਉਸ ਤੋਂ ਬਾਅਦ ਇਹ ਕਿਸਾਨਾਂ ਦੇ ਵਿੱਚ ਵੱਡੀ ਇੱਕ ਹਲਚਲ ਮਚੀ, ਹੁਣ ਵਿਰੋਧ ਵੀ ਵੱਡੇ ਪੱਧਰ ਤੇ ਹੋ ਰਿਹਾ। ਪਿੰਡ ਜੋਧਪੁਰ ਰੋਮਾਣਾ ਪੰਚਾਇਤ ਘਰ 'ਚ ਇਕੱਠ ਹੁੰਦਾ ਤੇ ਕਿਸਾਨ ਮਾਲਕ ਕਹਿੰਦੇ ਨੇ ਕਿ ਸਾਡੀ ਅਸਹਿਮਤੀ ਹੈ, ਅਸੀਂ ਜ਼ਮੀਨ ਨਹੀਂ ਦੇਣੀ। ਪਿੰਡ ਦੇ ਜਿਹੜੇ ਸਰਪੰਚ ਨੇ, ਪੰਚ ਨੇ, ਸਰਪੰਚ ਸੁਖਜਿੰਦਰ ਸਿੰਘ ਨੇ ਪੰਚਾਂ ਸਮੇਤ ਮਿਲ ਕੇ ਜਿਹੜੇ ਮਤੇ ਨੇ ਉਹ ਮਤੇ ਪਾਏ, ਜੋ ਖਬਰ ਦੱਸ ਰਹੀ ਆ ਕਿ ਅਸੀਂ ਆਹ ਜਿਹੜੀਆਂ ਜ਼ਮੀਨਾਂ ਨੇ, ਆਹ ਜ਼ਮੀਨਾਂ ਅਸੀਂ ਦੇਣੀਆਂ ਨਹੀਂ। ਜਿਵੇਂ ਜੋਧਪੁਰ ਰੋਮਾਣਾ, ਨਰੂਆਣਾ ਤੇ ਪੱਤੀ ਝੁੱਟੀ ਬਠਿੰਡਾ ਦੇ ਰਕਬੇ ਸਰਕਾਰ ਕਹਿੰਦੀ ਹੈ ਕਿ ਸਾਨੂੰ ਦੇ ਦਿਓ, ਅਸੀਂ ਅਰਬਨ ਅਸਟੇਟ ਇੱਥੇ ਵਸਾਵਾਂਗੇ। ਪਰ ਕਿਸਾਨ ਕਹਿੰਦੇ ਅਸੀਂ ਕਿ ਬਿਲਕੁਲ ਆਪਣੀਆਂ ਜ਼ਮੀਨਾਂ ਇਹਨਾਂ ਸ਼ਹਿਰ ਵਸਾਉਣ ਦੇ ਲਈ, ਅਰਬਨ ਅਸਟੇਟਾਂ ਬਣਾਉਣ ਦੇ ਲਈ ਦੇਣੀਆਂ ਨਹੀਂ। ਇੱਦਾਂ ਦੀਆਂ ਹੋਰ ਖਬਰਾਂ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ Sath Television ਦੇ ਉੱਪਰ, ਪਹਿਲਾਂ ਵੀ ਅਸੀਂ ਕਵਰ ਕੀਤੀਆਂ ਹੋਈਆਂ ਨੇ। ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਜਦੋਂ ਅਸੀਂ ਕੋਈ ਹੋਰ ਖਬਰ ਲੈ ਕੇ ਆਵਾਂਗੇ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ ਕਿ ਕਿੱਥੇ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਕਿੱਥੇ ਕੀ ਹੋ ਰਿਹਾ। ਧੰਨਵਾਦ।